ਜਦ ਅਸੀਂ ਕਿਸੇ ਉੱਤੇ ਭਰੋਸਾ ਕਰਦੇ ਹਾਂ ਤਾਂ ਇਸ ਦਾ ਭਾਵ ਇਹ ਹੈ ਕਿ ਸਾਨੂੰ ਉਸ ਉੱਪਰ ਵਿਸ਼ਵਾਸ ਹੈ। ਉਦਾਹਰਣ ਦੇ ਤੌਰ 'ਤੇ, ਜਦੋਂ ਅਸੀਂ ਬੱਚੇ ਨੂੰ ਸਕੂਲ ਭੇਜਦੇ ਹਾਂ ਤਾਂ ਇਸ ਦਾ ਕਾਰਨ ਇਹ ਹੈ ਕਿ ਸਾਨੂੰ ਵਿੱਦਿਆ ਦੀ ਕਦਰ-ਕੀਮਤ ਉੱਪਰ ਵਿਸ਼ਵਾਸ ਹੈ। ਪ੍ਰੇਮ ਦੀ ਖੇਡ ਵਿੱਚ ਪਿਆਰ ਉੱਤੇ ਵਿਸ਼ਵਾਸ ਕਰਨਾ ਹੀ ਪੈਂਦਾ ਹੈ। ਇੰਜ ਹੀ ਧਰਮ ਲਈ ਵਿਸ਼ਵਾਸ ਕੋਈ ਅਨੋਖੀ ਗੱਲ ਨਹੀਂ। ਇਹ ਤਾਂ ਜੀਵਨ ਦੇ ਲਗਭਗ ਹਰ ਕਾਰਜ ਵਿੱਚ ਨਜ਼ਰ ਆਉਂਦਾ ਹੈ। ਸਿੱਖ ਧਰਮ ਇਸ ਕਿਸਮ ਦੇ ਬੁਨਿਆਦੀ ਵਿਸ਼ਵਾਸ ਉੱਤੇ ਜ਼ੋਰ ਦਿੰਦਾ ਹੈ। ਜਿਵੇਂ ਤੁਸੀਂ ਤਰਨਾ ਨਹੀਂ ਜਾਣ ਸਕਦੇ ਜਦ ਤੱਕ ਤੁਸੀਂ ਪਾਣੀ ਵਿੱਚ ਨਹੀਂ ਠਿੱਲ੍ਹਦੇ, ਇੰਜ ਹੀ ਤੁਸੀਂ ਅਧਿਆਤਮਵਾਦ ਨੂੰ ਨਹੀਂ ਸਮਝ ਸਕਦੇ ਜਦ ਤੱਕ ਤੁਸੀਂ ਰੱਬ ਵਿੱਚ ਯਕੀਨ ਨਾ ਕਰੋ। ਸਿੱਖ ਧਰਮ ਇਹ ਵਿਸ਼ਵਾਸ ਦਿ੍ੜ੍ਹ ਕਰਾਉਂਦਾ ਹੈ ਕਿ ਸਾਡਾ ਸਭ ਦਾ ਸਾਂਝਾ ਪਿਤਾ ਇੱਕ ਪਰਮਾਤਮਾ ਹੈ। ਅਸੀਂ ਸਭ ਭਾਈ ਭਾਈ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਦੂਜੇ, ਸਿੱਖ ਧਰਮ ਅਧਿਆਤਮਕ ਸਿੱਖਿਆ ਲਈ ਗੁਰੂ ਦੀ ਲੋੜ 'ਤੇ ਜ਼ੋਰ ਦਿੰਦਾ ਹੈ। ਖੁਸ਼ਕਿਸਮਤੀ ਨਾਲ ਅਜਿਹੀ ਅਗਵਾਈ ਲਈ ਸਾਡੇ ਪਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਹਨ। ਅਨੇਕਾਂ ਸਿੱਖ ਆਪਣੀਆਂ ਆਤਮਿਕ ਤੇ ਸੰਸਾਰਕ ਸਮੱਸਿਆਵਾਂ ਦੇ ਉਪਾਅ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੱਭਣ ਦੀ ਜਾਚਨਾ ਕਰਦੇ ਹਨ ਅਤੇ ਗੁਰਬਾਣੀ ਤੋਂ ਗਿਆਨ ਰੂਪੀ ਚਾਨਣ ਪ੍ਰਾਪਤ ਕਰਦੇ ਹਨ। ਇਉਂ ਅਸੀਂ ਗੁਰੂ ਉੱਤੇ ਭਰੋਸਾ ਰੱਖਦੇ ਹੋਏ ਉਸ ਦੀ ਬਾਣੀ ਦੇ ਸੰਦੇਸ਼ ਵਿੱਚੋਂ ਮਹਾਨ ਸੱਚਾਈਆਂ ਨੂੰ ਪ੍ਰਤੱਖ ਜਾਣ ਲੈਂਦੇ ਹਾਂ ਅਤੇ ਗੁਰਬਾਣੀ ਦੇ ਚਾਨਣ ਵਿੱਚ ਅਸੀਂ ਗਿਆਨ ਤੇ ਸੂਝ ਦੀ ਪ੍ਰਾਪਤੀ ਕਰਕੇ ਸਹੀ ਜੀਵਨ ਜਾਚ ਸਿੱਖ ਲੈਂਦੇ ਹਾਂ। ਤੀਜੇ, ਸਿੱਖ ਧਰਮ ਪ੍ਰਭੂ ਪ੍ਰੇਮ ਸਿਖਾਉਂਦਾ ਹੈ। ਅਸੀਂ ਨਿਰਾ ਆਪਣੇ ਆਪ ਨਾਲ ਮੋਹ ਪਾ ਕੇ ਰੱਬ ਨੂੰ ਪਿਆਰ ਨਹੀਂ ਕਰ ਸਕਦੇ। ਹਉਮੈ ਹੀ ਸਾਰੀਆਂ ਬੁਰਾਈਆਂ ਤੇ ਦੁੱਖਾਂ ਦੀ ਜੜ੍ਹ ਹੈ। ਜੇ ਅਸੀਂ ਇਕਾਗਰ ਚਿੱਤ ਹੋ ਕੇ ਉਸ ਦੇ ਗੁਣ ਗਾਈਏ ਤਾਂ ਅਸੀਂ ਹਉਮੈ ਨੂੰ ਨਿਰਾ ਆਪਣੇ ਵੱਸ ਹੀ ਨਹੀਂ ਕਰ ਲੈਂਦੇ, ਸਗੋਂ ਆਪਣੇ ਮਨਾਂ ਵਿੱਚੋਂ ਬਾਹਰ ਕੱਢ ਦਿੰਦੇ ਹਾਂ। ਇਉਂ ਅਸੀਂ ਉਹਨਾਂ ਮਹਾਨ ਖੂਬੀਆਂ ਤੇ ਦੈਵੀ ਗੁਣਾਂ ਦੇ ਧਾਰਨੀ ਹੋ ਜਾਂਦੇ ਹਾਂ ਜੋ ਕਿ ਪ੍ਰਭੂ ਨਾਲ ਮਿਲਾਉਣ ਵਾਲੇ ਹੁੰਦੇ ਹਨ। ਚੌਥਾ, ਸਿੱਖ ਧਰਮ ਸਰਬੱਤ ਦੇ ਭਲੇ ਵਿੱਚ ਯਕੀਨ ਰੱਖਦਾ ਹੈ। ਸਿੱਖ ਕੇਵਲ ਆਪਣੇ ਲਈ ਹੀ ਪ੍ਰਭੂ ਦੀ ਮਿਹਰ ਨਹੀਂ ਮੰਗਦਾ, ਸਗੋਂ ਸਾਰੇ ਸੰਸਾਰ ਦਾ ਭਲਾ ਲੋਚਦਾ ਤੇ ਮੰਗਦਾ ਹੈ। ਉਹ ਸਾਰੀ ਮਾਨਵ ਜਾਤੀ ਦਾ ਭਲਾ, ਭਾਵ ਸਰਬੱਤ ਦਾ ਭਲਾ ਚਾਹੁੰਦਾ ਹੈ। ਹਰੇਕ ਨਾਲ ਭਰਾਤਰੀ ਭਾਵ ਦੀ ਇਸ ਭਾਵਨਾ ਕਾਰਨ ਉਸ ਨੂੰ ਕਿਧਰੇ ਵੀ ਉਪਰਾਨ ਮਹਿਸੂਸ ਨਹੀਂ ਹੁੰਦਾ। ਉਹ ਹਰੇਕ ਨੂੰ ਮਿੱਤਰ ਬਣਾ ਲੈਂਦਾ ਹੈ, ਕਿਉਂਕਿ ਉਸ ਦਾ ਉਦੇਸ਼ ਹੈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਇੰਜ ਉਹ ਜੀਵਨ ਪ੍ਰਤੀ ਚੜ੍ਹਦੀ ਕਲਾ ਵਾਲਾ ਨਜ਼ਰੀਆ ਅਪਣਾਉਂਦਾ ਹੈ। ਵੱਡੇ ਤੋਂ ਵੱਡੇ ਵਿਗਿਆਨਿਕਾਂ ਨੇ ਵੀ ਵਿਸ਼ਵਾਸ ਦੀ ਲੋੜ ਨੂੰ ਸਵੀਕਾਰ ਕੀਤਾ ਹੈ।
ਸੱਚ ਤਾਂ ਇਹ ਹੈ ਕਿ ਜੀਵ ਦੀ ਹਸਤੀ ਤੇ ਬ੍ਰਹਿਮੰਡ ਦੇ ਰਹੱਸਾਂ ਦੀ ਪਹੁ ਨਿਰੀ ਦਲੀਲ ਜਾਂ ਯੁਕਤੀ ਨਾਲ ਨਹੀਂ ਪਾਈ ਜਾ ਸਕਦੀ। ਗੁਰੂ ਸਾਹਿਬਾਂ ਨੇ ਦਿ੍ੜ੍ਹ ਕਰਵਾਇਆ ਹੈ ਕਿ ਰੱਬ ਤੇ ਉਸ ਦੀ ਕੁਦਰਤ ਨੂੰ ਸਮਝਣ ਲਈ ਮਨੁੱਖ ਨੂੰ ਆਪਣੀ ਸੀਮਤ ਚੇਤੰਨਤਾ ਤੋਂ ਉੱਪਰ ਉੱਠਣਾ ਪਏਗਾ, ਕਿਉਂਕਿ ਮਨੁੱਖੀ ਸੂਝ ਤਾਂ ਆਪਣੀ ਸੀਮਤ ਹੱਦ ਤੋਂ ਅੱਗੇ ਨਹੀਂ ਦੇਖ ਸਕਦੀ। ਪਰਮਾਣੂ ਸੱਤਾ ਤੇ ਨਿਊਕਲੀਅਰ ਸ਼ਕਤੀ ਨੇ ਵਾਹਿਗੁਰੂ ਤੇ ਪ੍ਰਕਿਰਤੀ ਦੀਆਂ ਅਸੀਮ ਸ਼ਕਤੀਆਂ ਵਿੱਚ ਵਿਗਿਆਨੀਆਂ ਦੇ ਵਿਸ਼ਵਾਸ ਨੂੰ ਹੋਰ ਵੀ ਪਕੇਰਾ ਕਰ ਦਿੱਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।